Welcome to Punjabi Hindi Class. ਆਪਣੀ ਕਾਪੀ, ਪੈਨਸਲ, ਇਰੇਜ਼ਰ ਲੈ ਆਓ। ਅੱਜ ਅਸੀਂ ਡਿਫਰੈਂਟ ਥਿੰਗ ਕਰਾਂਗੇ। ਕਿਤੇ ਕਿਤੇ ਇੰਗਲਿਸ਼ ਵਿੱਚ ਕੁਝ ਲਿਖਿਆ, ਤੁਸੀਂ ਉਹਨੂੰ ਪੰਜਾਬੀ 'ਚ ਕਿਵੇਂ ਕਨਵਰਟ ਕਰਕੇ ਪੜ੍ਹਨਾ, ਤੇ ਜੇ ਪੰਜਾਬੀ 'ਚ ਲਿਖਿਆ ਤਾਂ ਉਹਨੂੰ ਇੰਗਲਿਸ਼ 'ਚ ਕਿਵੇਂ ਤੁਸੀਂ ਕਨਵਰਟ ਕਰੋਗੇ। ਤੇ ਇਹਦੇ ਵਿੱਚ ਇੱਕ ਤਾਂ ਮੇਨ ਅੱਖਰ ਹੁੰਦੇ ਨੇ, ਲੈਟਰਸ, ਇੱਕ ਹੁੰਦੇ ਆ ਵਾਵਲਸ, ਜਿਹਦੇ ਨਾਲ ਸਾਊਂਡ ਬਣਦੀ ਆ। ਤੇ ਇਹਨਾਂ ਚੀਜ਼ਾਂ ਨੂੰ ਮੇਨ ਕਿਹੜੇ ਇੰਗਲਿਸ਼ ਦੇ ਲੈਟਰ ਤੋਂ ਪੰਜਾਬੀ ਦਾ ਕਿਹੜਾ ਅੱਖਰ ਬਣਨਾ, ਹਿੰਦੀ ਦਾ ਕਿਹੜਾ ਬਣਨਾ, ਆਲਰੇਡੀ ਆਪਾਂ ਪਿੱਛੇ ਕਰ ਚੁੱਕੇ ਹਾਂ। ਅੱਜ ਅਸੀਂ ਸਿੱਖਾਂਗੇ ਵੀ ਜੇ ਕਿਤੇ ਇੰਗਲਿਸ਼ ਵਿੱਚ ਕੋਈ ਬੋਰਡ ਤੇ ਕੁਝ ਲਿਖਿਆ ਤਾਂ ਅਸੀਂ ਉਹਨੂੰ ਕਿਵੇਂ ਰੀਡ ਕਰਨਾ। ਇਹ ਹੈਗਾ ਜੇ ਤੁਸੀਂ ਇੰਗਲਿਸ਼ ਲਿਖਿਆ, ਤੁਸੀਂ ਉਲਟ ਕਰ ਲਓ, ਅਗਰ ਕਿਤੇ ਪੰਜਾਬੀ 'ਚ ਲਿਖਿਆ ਤੁਸੀਂ ਉਹਨੂੰ ਇੰਗਲਿਸ਼ 'ਚ ਕਿਵੇਂ ਕਨਵਰਟ ਕਰਨਾ, ਸੇਮ ਥਿੰਗ। ਅਸੀਂ ਪਹਿਲਾਂ ਜਿਹੜੇ ਮੇਨ ਅੱਖਰ ਆ ਉਹਨੂੰ ਪੁਆਇੰਟ ਆਊਟ ਕਰਾਂਗੇ, ਵੋਵਲ ਛੱਡ ਦਾਂਗੇ। ਐਸ ਨਾਲ ਸ, ਸੀ ਨਾਲ ਕ ਵੀ ਹੁੰਦਾ, ਸੇ ਸ ਵੀ ਹੁੰਦਾ। ਅਸੀਂ ਬੋਲ ਕੇ ਦੇਖਾਂਗੇ ਕਿਹੜੀ ਸਾਊਂਡ ਸੂਟ ਕਰਦੀ, ਕਿਹੜਾ ਵਰਡ ਅਸੀਂ ਕਾਮਨ ਕਿਤੇ ਸੁਣਿਆ। ਓ ਵੋਵਲ ਆ ਗਿਆ, ਇਹਨੂੰ ਅਸੀਂ ਬਾਅਦ ਚ ਚੱਕਾਂਗੇ। ਡਬਲ ਟੀ, ਜਿਵੇਂ ਕਿ ਅਸੀਂ ਆਪਾਂ ਅੱਖਰ ਤੇ ਜ਼ਿਆਦਾ ਪੌਜ਼ ਕਰਦੇ ਹਾਂ, ਵੈਸੇ ਅੱਧ ਕੁ ਲਈ ਅਸੀਂ ਦੋ ਅੱਖਰ ਪਾਉਂਦੇ ਹਾਂ। ਹੁਣ ਐਸ ਲਈ ਐਸ ਸੱਸਾ ਚੱਕ ਲਿਆ, ਸੀ ਲਈ ਕੱਕਾ ਚੱਕ ਲਿਆ ਅਸੀਂ। ਓ ਦੀ ਸਾਊਂਡ ਆ, ਜਿਵੇਂ ਆਪਾਂ ਓਕੇ ਲਿਖਦੇ ਹਾਂ ਨਾ, ਓਕੇ, ਮੂੰਹ ਖੁੱਲੇ ਵਾਲਾ ਊੜਾ, ਉਹਨੂੰ ਅਸੀਂ ਐਕਚੁਅਲੀ ਉਹਦੀ ਸਾਊਂਡ ਸਕੋਟ। ਹੁਣ ਤੁਸੀਂ ਪ੍ਰੋਨਾਂਸ ਕਿਵੇਂ ਕਰਦੇ ਹੋ? ਸਕੋਟ ਕਹਿੰਦੇ ਆ ਕਿ ਸਕਾਟ ਕਹਿੰਦੇ ਆ ਨਾ? ਮੈਨੂੰ ਲੱਗਦਾ ਵੀ ਸਕਾਟ ਹੁੰਦਾ ਜਾਂ ਸਕਾਟ ਬੋਲਾਂਗੇ ਅਸੀਂ। ਕਨੌੜੇ ਚ ਆ ਗਿਆ ਟ, ਸਕਾਟ, ਹਿੰਦੀ ਚ ਸੇਮ ਹੈ। ਅਗਰ ਤੁਸੀਂ ਉਹਨੂੰ ਸਕੋਟ ਬੋਲਦੇ ਹੋ, ਬੋਲ ਚਾਲ ਦੀ ਬੋਲੀ ਡਿਫਰੈਂਟ, ਕੋਈ ਕਿਵੇਂ ਬੋਲਦਾ, ਕੋਈ ਕਿਵੇਂ ਬੋਲਦਾ, ਕਈ ਪੇਰੈਂਟਸ ਕਹਿੰਦੇ ਆ, ਕਈ ਪੈਰੈਂਟਸ ਕਹਿੰਦੇ ਆ, ਰਾਈਟ? ਤੁਸੀਂ ਪੈਰੈਂਟਸ ਬੋਲਦੇ ਹੋ ਕਿ ਪੇਰੈਂਟਸ? ਸਕੋਟ ਬੋਲਦੇ ਹੋ ਕਿ ਸਕਾਟ ਬੋਲਦੇ ਹੋ? ਸਕਾਟ ਬੋਲਦੇ ਹੋ ਕਨੌੜਾ, ਜੇ ਸਕੋਟ ਬੋਲਦੇ ਹੋ ਤਾਂ ਅਸੀਂ ਆਹ ਹਟਾ ਦਾਂਗੇ, ਇਕੱਲਾ ਹੋੜਾ ਰਹਿ ਜਾਊਗਾ। ਇਹ ਤੁਹਾਡੇ ਬੋਲਣ ਦੇ ਸਟਾਈਲ ਤੇ। ਹੁਣ ਆ ਗਿਆ ਕੇ ਚੱਕਾਂਗੇ, ਮੇਨ ਅੱਖਰ ਕੇ ਆ, ਵੋਵਲ ਆ ਗਿਆ ਆਈ, ਐਨ ਜੀ, ਠੀਕ ਆ। ਅਸੀਂ ਕਾਮਨ ਅੱਖਰ ਚੱਕ ਲਿਆ, ਕੇ ਨਾਲ ਕੱਕਾ ਚੱਕ ਲਿਆ ਤੇ ਗੱਗਾ ਚੱਕ ਲਿਆ, ਇਹ ਸਾਡੇ ਮੇਨ ਅੱਖਰ ਚੱਕੇ ਗਏ। ਹੁਣ ਅਸੀਂ ਵੋਵਲ ਯੂਜ਼ ਕਰਨੇ ਆ। ਆ ਹੈਗੀ ਆ ਈ, ਈ ਸਿਹਾਰੇ ਦੀ ਮਾਤਰਾ, ਕਿੰਗ। ਐਨ ਨੇ ਸਾਊਂਡ ਦਿੱਤੀ, ਟਿੱਪੀ ਜਾਂ ਬਿੰਦੀ ਦੀ ਸਾਊਂਡ ਐਨ ਤੋਂ ਆਉਂਦੀ ਹੈ ਨਾ। ਫਿਰ ਆ ਗਿਆ ਹੁਣ ਜੀ ਮੇਨ ਅੱਖਰ ਆ, ਆਰ ਤੇ ਜੀ, ਇਹ ਮੇਨ ਆ ਸਾਡੇ ਤਿੰਨ ਲੈਟਰਸ, ਬਾਕੀ ਸਾਡੇ ਵਾਵਲਸ ਨੇ। ਜੀ ਲਈ ਗੱਗਾ ਜੱਜਾ ਚੱਕ ਲਿਆ, ਜਾਰਜ, ਜੀ ਨਾਲ ਗ ਵੀ ਬਣਦਾ ਨਾ। ਤੇ ਹੁਣ ਈ ਓ ਨਾਲ ਕਨੌੜਾ ਬਣਨਾ। ਅਸਲ 'ਚ ਈ ਓ ਨਾਲ ਕਨੌੜਾ ਬਣਦਾ, ਓ ਦੇ ਨਾਲ ਹੋੜਾ ਬਣਦਾ। ਹੋੜਾ ਮੀਨਜ਼ ਇਹ ਜਿਵੇਂ ਐਂ ਸ਼ੁਰੂ ਕਰਕੇ ਐਂ ਛੱਡਤਾ, ਆਹ ਨਹੀਂ ਬਣਾਉਣਾ ਹੋੜਾ, ਸਕੋਟ। ਫਿਰ ਸਕੋਟ ਬੋਲਾਂਗੇ, ਇਹਨੂੰ ਅਸੀਂ ਇਰੇਜ਼ ਕਰ ਸਕਦੇ ਹਾਂ।
ਆਹ ਹਟਾ ਦਿਓ। ਆਹ ਹੁਣ ਤੁਸੀਂ ਦੋਨੇ ਤਰ੍ਹਾਂ ਲੈ ਲਓ, ਇਹਦੇ 'ਚੋਂ ਵੀ ਇੱਕ ਹਟਾ ਦਾਂਗੇ, ਸਕੋਟ ਬਣਾਉਣਾ ਤੇ ਇੱਕ ਹਟਾ ਦਾਂਗੇ ਅਸੀਂ, ਇੱਕ ਰੱਖ ਲਾਂਗੇ। ਓ ਨਾਲ ਮੂੰਹ ਖੁੱਲ੍ਹੇ ਊੜੇ ਵਾਲੀ ਸਾਊਂਡ ਆਉਂਦੀ ਆ, ਓ, ਓਮ, ਓਂਕਾਰ, ਉਦੋਂ ਅਸੀਂ ਆਹ ਵਾਲਾ ਓ ਪਾਉਂਦੇ ਹਾਂ। ਹੁਣ ਜਿਵੇਂ EO, ਹੁਣ ਜਾਰਜ, ਜੋਰਜ, ਜੋਰਜ, ਤੁਸੀਂ ਕੀ ਬੋਲਦੇ ਹੋ? ਜਾਰਜ ਬੋਲਦੇ ਹੋ ਕਿ ਜਾਰਜ ਬੋਲਦੇ ਹੋ? ਡਿਪੈਂਡ ਕਰਦਾ ਤੁਹਾਡੀ ਸਪੀਕਿੰਗ ਤੇ, ਤੁਸੀਂ ਕਿਵੇਂ ਬੋਲਦੇ ਹੋ। ਕੇ ਲਈ ਕੱਕਾ ਚੱਕ ਲਿਆ, ਫਿਰ ਮੇਨ ਅੱਖਰ ਜਿਹੜਾ ਐਨ ਆ ਉਹਨੇ ਟਿੱਪੀ ਚੱਲਣਾ, ਜੀ ਗੱਗੇ 'ਚ ਆ ਗਈ। ਹੁਣ ਇੱਥੇ ਦੇਖ ਲਓ, ਇੱਥੇ ਜੀ ਗੱਗਾ, ਇੱਥੇ ਜੀ ਜੱਜਾ, ਠੀਕ ਆ। ਕਿੰਗ, ਹੁਣ ਜੀ ਜੱਜਾ ਚੱਕ ਲਿਆ, ਆਹ ਦੋ ਵੋਵਲਾਂ ਨੂੰ ਬਾਅਦ 'ਚ ਦੇਖ ਲਾਂਗੇ, ਰਾਰਾ ਪਾ ਲਾਂਗੇ, ਫਿਰ ਜੀ ਹੈ, ਫਿਰ ਜੱਜਾ ਪਾ ਲਾਂਗੇ। ਹੁਣ EO, George, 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 ਤੁਸੀਂ ਜਾਰਜ ਜੋ ਵੀ ਬੋਲਦੇ ਹੋ, ਅਸੀਂ ਸਿੱਧਾ ਹੀ ਬੋਲਣਾ ਹੋਣਾ ਪੰਜਾਬੀ 'ਚ ਖੜਮਾ ਜਾਰਜ, ਇਹਦੇ ਚ ਗਿਆ। ਵੈਸੇ ਕਨੌੜੇ ਦੀ ਆਵਾਜ਼ ਏ ਤੇ ਯੂ ਨਾਲ ਆਉਂਦੀ ਹੈ ਨਾ, ਪਰ ਇਹਨੂੰ ਵੀ ਅਸੀਂ ਜਾਰਜ ਨਹੀਂ ਕਹਾਂਗੇ, ਜਾਰਜ, ਕਿੰਗ ਜਾਰਜ, ਕਿੰਗ। ਇੱਥੇ ਮੈਂ ਫਿਰ ਬਾਰ-ਬਾਰ ਰਿਪੀਟ ਕਰਦੀ ਹਾਂ ਕਿ ਤੁਸੀਂ ਕਿਸੇ ਸ਼ਬਦ ਨੂੰ ਬੋਲਦੇ ਕਿਵੇਂ ਹੋ, ਇਹ ਤੁਹਾਡੇ ਬੋਲਣ ਤੇ ਡਿਪੈਂਡ ਕਰਦਾ, ਫਿਰ ਹੋੜਾ ਕਨੌੜਾ ਉਸ ਹਿਸਾਬ ਨਾਲ ਜਾਣਾ, ਤੁਸੀਂ ਕਿਵੇਂ ਬੋਲਦੇ ਹੋ, ਰਾਈਟ? ਤੇ ਹਰ ਇੱਕ ਦੀ ਬੋਲਚਾਲ ਦੀ ਬੋਲੀ ਆਲਵੇਜ਼ ਡਿਫਰੈਂਟ। ਜੇ ਸਾਡੀ ਇੱਕ ਬੁਕਿਸ਼ ਲੈਂਗੁਏਜ ਹੁੰਦੀ ਹੈ ਨਾ, ਉਹ ਅਲੱਗ ਹੁੰਦੀ ਹੈ ਤੇ ਬੋਲਚਾਲ ਵਾਲੀ ਥੋੜ੍ਹੀ ਅਲੱਗ ਹੁੰਦੀ ਹੈ। ਅਸੀਂ ਕਾਫੀ ਅੱਖਰ ਖਾ ਜਾਂਦੇ ਹਾਂ ਉਹਦੇ ਚੋਂ, ਤੇ ਇਲਾਕੇ ਦੇ ਅਕੋਰਡਿੰਗ ਹੁੰਦੀ ਆ, ਕੋਈ ਕਿਵੇਂ ਬੋਲਦਾ, ਕਿਸੇ ਤੋਂ ਕੋਈ ਸੱਸੇ ਨੂੰ ਸ਼ ਹੀ ਬੋਲਦਾ, ਕੋਈ ਸ਼ ਨੂੰ ਵੀ ਸ ਬੋਲਦਾ, ਫਿਸ ਫਿਸ ਕਹਿੰਦੇ ਆ, ਫਿਸ਼, ਉਹ ਡਜ਼ੰਟ ਮੈਟਰ। ਠੀਕ, ਕਿਉਂਕਿ ਉਹ ਤੁਹਾਡੇ ਇਲਾਕੇ ਦੀ ਬੋਲੀ ਹੈ, ਜੋ ਤੁਸੀਂ ਆਪਣੇ ਘਰ ਦੇ ਵਿੱਚ ਬੋਲਦਿਆਂ ਨੂੰ, ਘਰਦਿਆਂ ਨੂੰ ਸੁਣਿਆ, ਤੁਹਾਡੀ ਉਹ ਬੋਲੀ ਹੈ, ਤੇ ਡਿਪੈਂਡ ਕਰਦਾ ਤੁਸੀਂ। ਹੁਣ ਅੱਗੇ ਫੇਰ ਆ ਗਿਆ ਲਾਹੌਰ, ਹੋਰ ਕਹਿੰਦੇ ਹੋ ਤਾਂ ਆਹ ਹਟਾ ਦਾਂਗੇ, ਹੌਰ ਕਹਿੰਦੇ ਹੋ ਤਾਂ ਕਨੌੜਾ ਪਊਗਾ। ਲਾਹੌਰ, ਤੁਸੀਂ ਕਿਵੇਂ ਬੋਲਦੇ ਹੋ? ਲਾਹੌਰ ਬੋਲਦੇ ਹੋ, ਲਾਹੌਰ ਬੋਲਦੇ ਹੋ? ਲਾਹੌਰੀਏ, ਲਾਹੌਰੀਏ ਬੋਲਦੇ ਆ, ਫਿਰ ਇਹਦੀ ਹੋੜੇ ਦੀ ਸਾਊਂਡ ਆਉਣੀ ਹੈ, ਫਿਰ ਆਹ ਨਹੀਂ ਇੱਕ ਟੰਗ ਜਿਹੀ। ਲਾਹੌਰ, ਮੇਨ ਅੱਖਰ ਐਲ, ਲ ਪਾਤਾ, ਐਚ ਦਾ ਅਸੀਂ ਹ ਪਾਤਾ, ਆਰ ਦਾ ਅਸੀਂ ਰ ਪਾਤਾ। ਹੁਣ ਸਾਡੇ ਵਿੱਚ ਹੈਗੇ ਨੇ ਵੋਵਲਸ। ਜੇ ਤੁਸੀਂ ਇਹਨੂੰ ਕੰਨੇ 'ਚ ਵੀ ਲੈ ਜਾਓਗੇ, ਲਾ, ਹੋ, ਆ ਕਨੌੜੇ 'ਚ ਆ ਗਿਆ ਰ, ਰੇ ਵੀ, ਲਾਹੌਰ ਰੇ ਵੀ ਬੋਲ ਦੋਗੇ ਤਾਂ ਵੀ ਤੁਹਾਨੂੰ ਪਤਾ ਲੱਗੂ ਵੀ ਲਾਹੌਰ ਕਿਹਾ, ਅਸੀਂ ਨੇੜੇ ਤੇੜੇ ਪਹੁੰਚ ਜਾਂਦੇ ਹਾਂ, ਰਾਈਟ? ਜੱਜ ਕਰ ਜਾਂਦੇ ਹਾਂ ਕੁਛ ਕੁ ਸਾਡਾ, ਅਸੀਂ ਕਹਿੰਦੇ ਨੇ ਵੀ ਇਹ ਬੋਲਣ 'ਚ ਸੋਹਣੀ ਲੱਗਦੀ ਚੀਜ਼, ਇਹ ਨਹੀਂ ਸੋਹਣੀ ਲੱਗਦੀ, ਇੱਥੇ ਫਿੱਟ ਆਉਂਦੀ ਕਿ ਨਹੀਂ ਫਿੱਟ ਆਉਂਦੀ। ਐਵੇਂ ਲਾਹੌਰ, ਇਹ ਨਾਲ ਮੈਂ ਹਿੰਦੀ ਦੇ ਵੀ ਲਿਖੇ ਹੋਏ ਆ। ਅੱਗੇ ਆ ਗਿਆ ਜੇ ਮੇਨ, ਜੱਜਾ ਚੱਕ ਲਿਆ, ਐਸ ਸੱਸਾ, ਐਮ ਮੰਮਾ, ਨੰਨਾ।
ਇਹਨੂੰ ਜੈਸ ਵੀ ਬੋਲ ਸਕਦੇ ਹਾਂ। ਹੁਣ ਕਈ ਜੈਸ ਬੋਲਦੇ ਆ, ਜੈਸਮਿਨ। ਅਸੀਂ ਜਸ ਬੋਲ ਦੇਣਾ, ਪੰਜਾਬੀ ਬੋਲਣ ਵਾਲੇ ਇਹਨੂੰ ਜਸ ਹੀ ਬੋਲਣਗੇ, ਜਸਮੀਨ। ਉਹਨਾਂ ਨੇ ਜੈਸਮੀਨ ਨਹੀਂ ਬੋਲਣਾ, ਨੇ ਜਸਮੀਨ ਕਹਿਣਾ, ਜਸਮੀਨ। ਤੁਸੀਂ ਇੰਗਲਿਸ਼ ਬੋਲਣ ਵਾਲੇ ਜ਼ਿਆਦਾ ਜੈਸ, ਐ ਐ ਦੀ ਸਾਊਂਡ ਲੈਂਦੇ ਆ ਨਾ, ਜੈਸਮੀਨ, ਜੈਸਮੀਨ, ਜੈਸਮੀਨ। ਉਦੋਂ ਤੁਸੀਂ ਲਾਮ ਪਾ ਲਓ। ਅਗਰ ਤੁਸੀਂ ਨੇੜੇ ਤੇੜੇ ਤਾਂ ਪਹੁੰਚ ਗਏ ਨਾ, ਜੈਸਮੀਨ ਕਹਿ ਲਿਆ ਕਿ ਜਸਮੀਨ ਕਹਿ ਲਿਆ, ਪਤਾ ਤਾਂ ਲੱਗ ਗਿਆ ਨਾ ਵੀ ਨਾਂ ਦੇ ਨੇੜੇ ਤੇੜੇ ਤੁਸੀਂ ਪਹੁੰਚ ਗਏ। ਪਰਫੈਕਸ਼ਨ ਉਹਨਾਂ ਨੂੰ ਚਾਹੀਦੀ ਹੁੰਦੀ ਹੈ ਜਿਨ੍ਹਾਂ ਨੇ ਬੁੱਕ ਲਿਖਣੀ ਆ ਜਾਂ ਕਿਸੇ ਲਿਖੀ ਹੋਈ ਚੀਜ਼ ਦੀ ਸੋਧਣਾ, ਜਿਸ ਨੂੰ ਨਾ ਆਪਾਂ ਨੇ ਕਰੈਕਸ਼ਨ ਕਰਨੀ ਮੀਨ, ਉਦੋਂ ਸਾਨੂੰ ਪਰਫੈਕਸ਼ਨ ਚਾਹੀਦੀ। ਜਦੋਂ ਅਸੀਂ ਸਿਰਫ ਬੋਲਣੀ ਪੜ੍ਹਨੀ ਸਿੱਖਣੀ ਹੈ, ਪਰਫੈਕਸ਼ਨ ਦੀ ਕੋਈ ਲੋੜ ਨਹੀਂ। ਜਦ ਤੁਸੀਂ ਤੁਹਾਨੂੰ ਗੈਸ ਕਰੋ ਵੀ ਕੀ ਵਰਡ ਆ, ਕਿਉਂਕਿ ਅਸੀਂ ਬੁੱਕਸ ਨਹੀਂ ਲਿਖਣੀਆਂ ਹੈਗੀਆਂ, ਅਸੀਂ ਸਿਰਫ ਆਪਣਾ ਡੰਗ ਟਪਾਊ ਇੰਗਲਿਸ਼ ਪੰਜਾਬੀ ਬੋਲਣੀ ਆ, ਜਾਂ ਕੋਈ ਪੰਜਾਬੀ ਬੋਲਣ ਵਾਲਾ ਖੜਾ, ਉਹਦੇ ਨਾਲ ਅਸੀਂ ਗੱਲਬਾਤ ਕਰਨੀ ਤਾਂ ਕਿ ਅਸੀਂ ਇੱਕ ਦੂਜੇ ਨੂੰ ਸਮਝ ਸਕੀਏ, ਸਾਡੀ ਕਨਵਰਸੇਸ਼ਨ ਹੋ ਸਕੇ, ਤੇ ਨਾ ਕਿ ਅਸੀਂ ਪੂਰੀ ਗ੍ਰਾਮਰ ਸਿਖਾਉਣੀ ਆ, ਰਾਈਟ? ਤੇ ਮੈਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਰਹੀ ਹਾਂ, ਤੁਹਾਡੀ ਕਿਵੇਂ ਤੁਸੀਂ ਬੋਲਦੇ ਹੋ ਉਸ ਹਿਸਾਬ ਨਾਲ ਮਾਤਰਾ ਚੱਕ ਲੈਣੀ। ਇਹਨੂੰ ਅਸੀਂ ਸਾਊਂਡਲੈਸ ਕਰ ਸਕਦੇ ਹਾਂ। ਜਿਵੇਂ ਅਸੀਂ ਕਹਿੰਦੇ ਹਾਂ ਮੁਕਤਾ ਅੱਖਰ, ਆਪਾਂ ਅਮਨ ਲਿਖਣਾ, AMAN ਪਾਉਂਦੇ ਹਾਂ, ਲੇਕਿਨ ਅਸੀਂ ਉਹਨਾਂ ਨਾਲ ਮਾਤਰਾ ਤਾਂ ਨਹੀਂ ਨਾ ਲਾਉਣਾ, ਐਮ ਐਨ ਤਾਂ ਨਹੀਂ ਬੋਲਦੇ, ਅਮਨ ਬੋਲਦੇ ਆ ਨਾ। ਇਹ ਮੁਕਤਾ ਅੱਖਰ 'ਚ ਵੀ ਚਲੇ ਜਾਂਦਾ। ਜਸਮਿਨ, ਆ ਹਮੇਸ਼ਾ ਸਿਹਾਰੀ ਦੀ ਮਾਤਰਾ 'ਚ ਜਾਂਦੀ ਹੈ, ਜਸਮਿਨ। ਕੇ ਕੱਕਾ, ਵੀ ਲਈ ਵਾਵਾ, ਐਨ ਲਈ ਨੰਨਾ ਲੈ ਲਿਆ। ਹੁਣ ਅਸੀਂ ਅੱਗੇ ਮਾਤਰਾ ਤੇ ਇਹ ਏ ਦੀ ਸਾਊਂਡ ਆਉਂਦੀ ਹੈ, ਏ, ਏ ਦੀ ਅਸੀਂ ਮਾਤਰਾ ਲਾ ਲਈ। ਆ ਫਿਰ ਸਿਹਾਰੀ ਦੀ ਮਾਤਰਾ ਆ ਗਈ, ਕੇਵਿਨ, ਕੇਵਿਨ। ਹੁਣ ਤੁਸੀਂ ਇਹਨੂੰ ਕੇਵਿਨ ਬੋਲਦੇ ਹੋ ਕਿ ਕੈਵਿਨ ਬੋਲਦੇ ਹੋ, ਤੁਹਾਡੇ ਬੋਲਣ ਤੇ ਡਿਪੈਂਡ ਕਰਦਾ। Main letters H R M N. H ਦਾ ਹਾਹਾ, ਆਰ ਦਾ ਰਾਰਾ, ਐਮ ਦਾ ਮੰਮਾ, ਐਨ ਦਾ ਨੰਨਾ, ਹ ਰ ਮ ਨ। ਹੁਣ ਆ ਸਾਊਂਡ, ਇਹਨੂੰ ਸਾਊਂਡ, ਇਹਨੂੰ ਅਸੀਂ ਮੁਕਤਾ ਚ ਲੈ ਗਏ ਇੱਥੇ ਏ ਨੂੰ, ਨਹੀਂ ਤਾਂ ਹੈਰਮੈਨ ਬਣ ਜਾਣਾ। ਅਸੀਂ ਬੋਲਣਾ ਵੀ ਹੈਰਮੈਨ, ਹਰਮਨ, ਹਰਮਨ, ਤੇ ਇਹਨੂੰ ਅਸੀਂ ਸਾਊਂਡ ਇਹਦੀ ਮੁਕਤਾ ਚ ਲੈ ਗਏ। ਅੱਗੇ ਆ ਗਿਆ। ਹੁਣ ਪੰਜਾਬੀ ਚ ਲਿਖਿਆ ਹੋਇਆ, ਕਿਸੇ ਤੇ ਪੰਜਾਬੀ ਚ ਲਿਖਿਆ, ਤੁਸੀਂ ਹੁਣ ਪੜ੍ਹਨਾ ਉਹਨੂੰ ਇੰਗਲਿਸ਼ ਵਿੱਚ ਵੀ ਸੁਪਰ ਸਟੋਰ ਲਿਖਿਆ ਤੇ ਤੁਸੀਂ ਹੁਣ ਇਹਦੀ ਇੰਗਲਿਸ਼ ਕਨਵਰਟ ਕਰੋਗੇ। ਸੱਸੇ ਦਾ ਐਸ ਪਾ ਲਓ, ਫਿਰ ਆਹ ਉ, you the sound ਆਉਂਦੀ ਆ, ਫਿਰ ਪ, ਪੀ ਦੀ ਸਾਊਂਡ ਆਉਂਦੀ ਆ, AR ਪਾ ਲਓ ਜਾਂ ER ਪਾ ਲਓ, ਸੁਪਰ, ਸੁਪਰ, ਏ ਸਾਇਲੈਂਟ ਆ ਤਾਂ ਅਸੀਂ ਇਹ, ਸੌਰੀ, ਸਾਇਲੈਂਟ ਨਹੀਂ ਗਾ, ਮੁਕਤਾ ਹੈ, ਇੱਥੇ ਏ ਆ ਜੂਗੀ। ਫਿਰ ਆਰ ਦਾ ਰ ਦਾ ਆਰ ਆ ਗਿਆ, ਸੁਪਰ ਬਣ ਗਿਆ। ਹੁਣ ਆ ਜਾਓ ਸਟੋਰ ਤੇ, ਐਸ ਫਿਰ ਟੀ ਪਾ ਲਾਂਗੇ, ਓ ਪਾ ਲਾਂਗੇ, ਓ ਦੀ ਇਹਦੀ ਸਾਊਂਡ ਓ ਆਊਗੀ, ਫਿਰ ਆਰ ਦਾ ਰ, ਈ, ਸਟੋਰ, ਸਟੋਰ। ਹੁਣ ਆਹ ਚੱਕੋ, ਈ ਨੂੰ ਢੱਕ ਲਿਆ, ਫਿਰ ਵੀ ਤਾਂ ਅਸੀਂ ਸਟੋਰ ਹੀ ਕਹਿਣਾ, ਹੈ ਨਾ? ਜਿਵੇਂ ਇੱਕ ਵਰਡ ਆ, ਤੁਹਾਨੂੰ ਮੈਂ ਥੋੜ੍ਹਾ ਜਿਹਾ ਸਿੰਪਲ ਹੀ ਦੱਸਦੀ ਹਾਂ, ਜਸਟ ਇਹ ਫਨ ਗੇਮ ਆਪਾਂ ਕਹਾਂਗੇ। ਐਮਪਟੀ, ਜਿਹਨੂੰ ਅਸੀਂ ਕਹਿੰਦੇ ਖਾਲੀ। ਹੁਣ ਅਸੀਂ ਈ ਚੱਕਤੀ, ਫਿਰ ਵੀ ਅਸੀਂ ਐਮਪਟੀ ਬੋਲਦੇ ਹਾਂ। ਹੁਣ ਅਸੀਂ ਵਾਈ ਕੱਟਤੀ, ਹੁਣ ਸਾਡੇ ਕੋਲ ਆ ਗਿਆ MPT। ਹੁਣ ਸਾਡੇ ਕੋਲ ਰਹਿ ਗਿਆ MPT। ਇਹਨੂੰ ਵੀ ਅਸੀਂ ਐਮਪਟੀ ਬੋਲਾਂਗੇ, ਐਮਪਟੀ, ਐਮਪਟੀ। ਪੀ ਕੱਟਤੀ, ਐਮਪਟੀ, ਐਮਪਟੀ ਵੀ ਅਸੀਂ ਬੋਲਾਂਗੇ। ਹੁਣ ਅਸੀਂ ਪੀ ਵੀ ਕੱਟਤੀ, ਹੁਣ ਸਾਡੇ ਕੋਲ ਕੀ ਰਹਿ ਗਿਆ? ਐਮਪਟੀ। ਅੱਖਰ ਕੱਟੀ ਚੱਲਾਂਗੇ, ਉਹ ਸਾਊਂਡ ਤਕਰੀਬਨ ਉਵੇਂ ਰਹਿਣੀ ਆ। ਤੋ ਸੋਹਣਾ ਬਣਾਉਣੀ, ਜੇ ਮੈਂ ਕਹਿੰਦਾ ਵੀ ਭਾਈ ਹੁਣ ਤੂੰ ਸਿਰ ਵਾਹ ਲਿਆ, ਤੂੰ ਹੁਣ ਜੇ ਚੰਗੀ ਤਰ੍ਹਾਂ ਉਹਨੂੰ ਕਸਿਆ ਨਹੀਂ, ਤੂੰ ਮੱਥੇ 'ਤੇ ਬਿੰਦੀ ਨਹੀਂ ਲਾਈ, ਉਹ ਸਾਰਾ ਕੁਛ ਲਾਉਂਦੇ ਬੰਦਾ ਜੱਚਦਾ, ਐਵੇਂ ਇਹਦੇ 'ਚ ਵੀ ਆ। ਅਤੇ ਚਲੋ ਐਨੀਵੇ, ਤੁਸੀਂ ਸਮਝ ਗਏ ਹੋਵੋਗੇ ਵੀ ਜਦੋਂ ਕੋਈ ਇੰਗਲਿਸ਼ ਦਾ ਪੰਜਾਬੀ 'ਚ ਕੋਈ ਬੋਰਡ ਲਿਖਿਆ, ਤੁਸੀਂ ਉਹਦੇ ਦੇ ਮੇਨ ਅੱਖਰ ਆਹ ਸਾਰੇ ਜਿਹੜੇ ਆਹ ਥੱਲੇ ਉੱਤੇ ਜੇ ਵਾਧੂ ਲੱਗਿਆ, ਇਹ ਹੈਗੇ ਆ ਵੋਵਲਸ। ਇਹਨਾਂ ਨੂੰ ਬਾਹਰ ਚੱਕ ਲਓ, ਵਿੱਚ ਸਪੇਸ ਛੱਡੀ ਚੱਲੋ। ਸ, ਐਸ, ਪ, ਰ, ਉ, ਸੁ, ਉ, ਯੂ। ਆਹ ਦੇ ਸੁ, ਅਸੀਂ ਸ ਪ ਰ ਚੱਕ ਲਿਆ, ਹੁਣ ਅਸੀਂ ਬਣਾਉਣਾ ਸੁਪਰ, ਸੁ, ਯੂ। ਇਹਨੇ ਸਾਊਂਡ ਮੇਨ ਦਿੱਤੀ ਆ। ਏਰ ਪਾ ਲਓ, ER ਪਾ ਲਓ, ਸੁਪਰ, AR ਵੀ ਹੋ ਠੀਕ ਰਹੂਗਾ, ਕਿਉਂਕਿ ਅਸੀਂ ਸਿਰਫ ਉਹਨੂੰ ਜਸਟ ਪੜ੍ਹਨਾ ਹੀ ਸਿੱਖਣਾ ਵੀ ਇਹਨੂੰ ਕੀ ਕਹਿਣਾ। ਸੁਪਰ, ਤੁਸੀਂ ਮੇਨ ਅੱਖਰ ਚੱਕੀ ਚਲੋ, ਤੁਹਾਨੂੰ ਆਈਡੀਆ ਹੋ ਜਾਣਾ। ਸਟੋਰ, STOR, ਸ ਟ, ਆ ਵੋਵਲ ਆ ਗਿਆ ਓ, ਸਟੋਰ ਬਣ ਗਿਆ ਨਾ, ਸੁਪਰ ਸਟੋਰ। ਇਹਦੀ ਇੰਗਲਿਸ਼ 'ਚ ਲਿਖ ਲਓ, ਇਹਦੇ ਇੰਗਲਿਸ਼ 'ਚ ਕਨਵਰਟ ਕਰ ਲਓ, ਪੰਜਾਬੀ ਪੜ੍ਹਨੀ ਆ ਗਈ। ਐਵੇਂ ਤੁਸੀਂ ਆਪਣੀ ਪ੍ਰੈਕਟਿਸ ਕਰੋਗੇ, ਆਪਣਾ ਆਪਣਾ ਇੰਗਲਿਸ਼ ਵਿੱਚ ਨਾਮ ਲਿਖੋ ਅਤੇ ਫਿਰ ਉਹਦੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਨ ਅੱਖਰ ਪਹਿਲਾਂ ਕਰ ਲਓ, ਜਿਹੜੇ ਵੋਵਲਸ ਨੂੰ ਥੱਲੇ ਕਰ ਲਓ, ਬਾਅਦ 'ਚੋਂ ਫਿੱਟ ਕਰਕੇ ਦੇਖਿਓ ਵੀ ਕਿਹੜਾ ਸੂਟ ਕਰਦਾ, ਵੀ ਤੁਸੀਂ ਉਹਨੂੰ ਬੋਲਦੇ ਕੀ ਹੋ, ਓ, ਊ ਜੋ ਵੀ ਬੋਲਦੇ ਹੋ, ਜਿਵੇਂ ਸਾਊਂਡ ਆਪਾਂ ਪਹਿਲਾਂ ਕਰ ਚੁੱਕੇ ਹਾਂ ਬਹੁਤ ਚੰਗੀ ਤਰ੍ਹਾਂ, ਅਤੇ ਉਵੇਂ ਤੁਸੀਂ ਉੱਥੇ ਜਿਹੜੇ ਵੋਵਲਸ ਅਪਲਾਈ ਕਰ ਦੇਣੇ ਆ। ਧੰਨਵਾਦ, ਸ਼ੁਕਰੀਆ। Watch every video. Thank you.